ਜੀ ਆਪਣੀ ਰਾਣੀ ਸੁੰਦਰਾ। ਲਓ ਜੀ, ਆਪਣੀ ਰਾਣੀ ਸੁੰਦਰਾ ਹੋ ਗਈ ਚਾਲੂ। ਤੇ ਆਪਾਂ ਲਾ ਦਾਂ ਗਾੜੀਓਂ ਪਰਦਾ ਤੇ ਲਾਈਟ ਕਰੀਏ ਔਨ। ਆਪਾਂ ਚੱਲੇ ਆਂ ਜੀ ਰਸ ਅਲ ਖੇਮਾ ਤੋਂ ਅਲ ਐਨ। ਤੇ ਹੁਣ ਕਰੀਏ ਆਪਾਂ ਆਪਣੇ ਟਾਇਰ ਟੂਰ ਚੈੱਕ, ਟਾਇਰ ਟੂਰ ਕਰਕੇ ਚੈੱਕ ਤੇ ਫਿਰ ਨਿਕਲਦੇ ਆਪਾਂ ਇੱਥੋਂ। ਇਹ ਆਪਣੀ ਰਾਣੀ ਸੁੰਦਰਾ, ਆਪਣੀ ਰਾਣੀ ਸੁੰਦਰਾ ਹੋ ਗਈ ਤਿਆਰ ਜਾਣ ਵਾਸਤੇ। ਹੁਣ ਕਰੀਏ ਆਪਣੇ ਟਾਇਰ ਟੂਰ ਚੈੱਕ, ਟਾਇਰ ਟੂਰ ਕਰਕੇ ਚੈੱਕ ਤੇ ਫਿਰ ਆਪਾਂ ਨਿਕਲਦੇ ਹਾਂ ਇੱਥੋਂ। ਅੱਗੇ ਜਾ ਕੇ ਤੁਹਾਨੂੰ ਵਿਖਾਉਣੇ ਆ ਰੌਣਕ ਮੇਲੇ ਰੋਡ ਦੇ, ਕਰਾਉਣੇ ਤੁਹਾਨੂੰ ਦਰਸ਼ਨ 311 ਰੋਡ ਦੇ। ਰਾਤ ਦਾ ਬਹੁਤ ਪੰਗਾ, ਰਾਤ ਨੂੰ ਉੱਠ ਕੇ ਜਾਣਾ ਬਹੁਤ ਔਖਾ ਵੀ। ਤੇ ਕਰ ਲਈ ਰਾਣੀ ਸੁੰਦਰਾ ਆਪਣੀ ਸਟਾਰਟ, ਟਾਇਰ ਟੂਰ ਕਰ ਲਿਆ ਆਪਾਂ ਚੈੱਕ। ਤੇ ਚੰਗਾ ਵੀ ਮਿੱਤਰੋ, ਤੁਹਾਨੂੰ ਕਰਾਉਣੇ ਦਰਸ਼ਨ 311 ਰੋਡ ਦੇ। ਦੱਸਦੇ ਤੁਹਾਨੂੰ 311 ਰੋਡ ਦੀਆਂ ਖੂਬੀਆਂ ਤੇ ਕੀ ਹਿਸਾਬ ਕਿਤਾਬ ਚੱਲਦਾ ਨੋ ਐਂਟਰੀ ਦਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ। ਆ ਗਿਆ ਜੀ ਆਪਣਾ ਗੁਰੂ ਘਰ, ਗੁਰੂ ਨਾਨਕ ਦਰਬਾਰ ਰਸ ਅਲ ਖੇਮਾ। ਮੈਂ ਸੋਚਿਆ ਤੁਹਾਨੂੰ ਜਾਂਦੇ ਜਾਂਦੇ ਦਰਸ਼ਨ ਕਰਾ ਹੀ ਦਈਏ ਗੁਰੂ ਘਰ ਦੇ ਵੀ। ਤੇ ਹਾਂਜੀ ਮਿੱਤਰੋ, ਆ ਗਏ ਆਪਾਂ 311 ਰੋਡ ਤੇ। ਤੇ ਦੇਖੋ ਤੀਆਂ ਲੱਗੀਆਂ, ਰੌਣਕ ਮੇਲੇ ਪੂਰੇ ਲੱਗੇ ਆ। ਇੱਥੇ ਹੁਣ ਕੁੰਡੀਆਂ ਦੇ ਸਿੰਗ ਪੂਰੇ ਫਸਣੇ ਆ। ਜਿਹੜੇ ਆਹ ਪਰਲੀ ਸਾਈਡ ਵਾਲੇ ਆ, ਇਹ ਆਉਂਦੇ ਉਮ ਕਵੈਨੋਂ। ਮੇਰੇ ਭਰਾ ਜਿਹੜੇ ਉਮ ਕਵੈਨ ਰਹਿੰਦੇ ਆ, ਉਹਨਾਂ ਨੂੰ ਪਤਾ ਕਿੱਥੋਂ ਐ ਨੂੰ ਚੜ੍ਹਦੇ, ਕਿੱਥੋਂ ਰੋਡ ਤੇ ਗੱਡੀਆਂ ਪਾਉਂਦੇ ਆ। ਇਹ ਹੈਗਾ ਜੀ 311 ਰੋਡ। ਜਿਹੜੇ ਮੇਰੇ ਵੀਰ ਭਰਾ 311 ਦੀ ਨੋ ਐਂਟਰੀ ਕੱਢਦੇ, ਉਹਨਾਂ ਨੂੰ ਪਤਾ ਵੀ ਕੀ ਰਾਤ ਨੂੰ ਚੱਲਦਾ ਇੱਥੇ, ਕਿੱਦਾਂ ਸ਼ੁਗਲ ਮੇਲੇ ਲੱਗਦੇ ਆ ਤੇ ਕਿੱਦਾਂ ਕੁੰਡੀਆਂ 'ਚ ਫਸਦੇ ਸਿੰਗ। ਸਿੰਗ ਫਸਾਉਣ ਨੂੰ ਤੁਹਾਨੂੰ ਪਤਾ ਪੰਜਾਬੀ ਅੱਗੇ ਬੜੇ ਤਿਆਰ ਹੁੰਦੇ ਆ। ਤੇ ਇਹਦੀ ਨੋ ਐਂਟਰੀ ਹੈਗੀ ਰਾਤ 12:30 ਤੋਂ ਲੈ ਕੇ 5:30 ਵਜੇ ਤੱਕ, ਸਿਰਫ 65-70 ਕਿਲੋਮੀਟਰ ਦੇ ਏਰੀਏ 'ਚ ਆ। ਤੇ 65-70 ਕਿਲੋਮੀਟਰ ਦੇ ਏਰੀਆ ਦੇ ਵਿੱਚ ਹੀ 3-4 ਘੰਟੇ ਲੱਗ ਜਾਂਦੇ ਆ। ਇੰਨਾ ਇੱਥੇ ਗੱਡਖਾਨਾ ਹੁੰਦਾ, ਰਾਤ ਨੂੰ ਇੰਨਾ ਗੱਡਖਾਨਾ ਚੜ੍ਹਦਾ ਵਾ। ਤੇ ਕਰੋ ਚੈੱਕ ਫਿਰ, ਲੱਗਾ ਸਿੰਗ ਫਸਾਉਣ, ਲੱਗਾ, ਲੱਗਾ, ਨਹੀਂ, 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 ਨਹੀਂ। ਲਓ ਜੀ ਮਿੱਤਰੋ, ਆਹ ਭਨਾਈ ਇੱਕ ਨੇ ਲਾਤੀ। ਆਹ ਲੱਗਦਾ ਛਲਾ ਆ ਮੇਰਾ ਭਰਾ। ਏਦਾਂ ਫਸਦੇ ਕੁੰਡੀਆਂ ਦੇ ਸਿੰਗ ਰਾਤ ਨੂੰ। ਬਸ ਇਹ ਰੋਡ ਹੈਗਾ ਵਾ 311, ਮੇਰੇ ਵੀਰ ਭਰਾ ਜਿਹੜੇ ਰਾਤ ਨੂੰ ਚੱਲਦੇ ਆ, 311 ਰੋਡ ਨੂੰ ਨੋ ਐਂਟਰੀ ਕੱਢਦੇ, ਉਹਨਾਂ ਨੂੰ ਪਤਾ ਵਾ ਕੀ ਬਣਦਾ ਇੱਥੇ ਕੀ ਨਹੀਂ। ਤੇ ਪੂਰੀਆਂ ਰੌਣਕਾਂ, ਪੂਰੀਆਂ ਤੀਆਂ, ਪੂਰੇ ਮੇਲੇ ਲੱਗੇ ਹੋਏ ਆ ਤੇ ਕਰੋ ਚੈੱਕ। ਤੇ ਸੱਚ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਸੀਗਾ, ਜਿਹੜਾ ਤੁਹਾਨੂੰ ਗੁਰਦੁਆਰਾ ਸਾਹਿਬ ਪਿੱਛੇ ਵਿਖਾਇਆ ਸੀ ਨਾ, ਰਸ ਅਲ ਖੇਮਾ ਗੁਰੂ ਨਾਨਕ ਦਰਬਾਰ ਗੁਰਦੁਆਰਾ, ਉਹ ਅਰਬ ਦੇ ਵਿੱਚ, ਦੁਬਈ ਦੇ ਵਿੱਚ ਇੱਕੋ ਇਕੱਲਾ ਗੁਰਦੁਆਰਾ ਵਾ ਜਿਹਦੇ ਨਿਸ਼ਾਨ ਸਾਹਿਬ ਦੀ ਮਨਜ਼ੂਰੀ ਦਿੱਤੀ ਆ ਗੌਰਮੈਂਟ ਨੇ। ਨਹੀਂ ਤਾਂ ਅੱਜ ਤੱਕ ਦੁਬਈ ਦੇ ਵਿੱਚ ਕਿਸੇ ਵੀ ਗੁਰਦੁਆਰਾ ਸਾਹਿਬ ਤੇ ਨਿਸ਼ਾਨ ਸਾਹਿਬ ਨਹੀਂ ਚੜ੍ਹਨ ਦਿੱਤਾ, ਗੌਰਮੈਂਟ ਨੇ ਮਨਜ਼ੂਰੀ ਨਹੀਂ ਦਿੱਤੀ। ਤੇ ਇਹ ਸਿਰਫ ਇਕੱਲਾ ਗੁਰਦੁਆਰਾ ਵਾ, ਇਹ ਮਨਜ਼ੂਰੀ ਦਿੱਤੀ ਆ ਸਰਕਾਰ ਨੇ। ਤੇ ਹਾਂ ਵੀ ਮਿੱਤਰਾ, ਲਾਉਣੇ ਸਿੰਗ ਫਿਰ। ਠੀਕ ਹੈ। ਤੇ ਲਓ ਵੀ ਮਿੱਤਰੋ, ਵਿਖਾਉਣੇ ਤੁਹਾਨੂੰ ਅੱਗੇ ਜਾ ਕੇ ਦੁਬਈ ਦੇ ਰੋਡ ਤੇ ਸ਼ਾਰਜੇ ਦੇ ਰੋਡ। ਫਿਰ ਉਸ ਤੋਂ ਬਾਅਦ ਆਪਾਂ ਰੁਕਾਂਗੇ ਪੰਪ ਤੇ, ਪੰਪ ਤੋਂ ਲਵਾਂਗੇ ਕੌਫੀਆਂ ਸ਼ੌਫੀਆਂ ਤੇ ਫਿਰ ਨਿਕਲਾਂਗੇ ਆਪਾਂ ਅੱਗੇ ਨੂੰ ਅਲ ਐਨ ਵੱਲ ਨੂੰ। ਤੇ ਅਲ ਐਨ ਦਾ ਪੈਂਡਾ ਹੈਗਾ ਵਾ 250-300 ਕਿਲੋਮੀਟਰ ਦਾ ਪੈਂਡਾ ਵਾ। ਤੇ ਜੇ ਤਾਂ ਨੀਂਦ ਆਊਗੀ ਕਿਤੇ ਤੇ ਫਿਰ ਲਾ ਕੇ ਪਾਰਕਿੰਗ ਸੌਂ ਜਾਵਾਂਗੇ। ਨੀਂਦ ਤਾਂ ਆਉਂਦੀ ਆਉਂਦੀ, ਭਾਵੇਂ ਜਿੰਨੀਆਂ ਮਰਜ਼ੀ ਕੌਫੀਆਂ ਪੀ ਲਈਏ, ਜਿੰਨੀਆਂ ਮਰਜ਼ੀ ਚਾਵਾਂ ਪੀ ਲਈਏ, ਨੀਂਦ ਤਾਂ ਤੁਹਾਨੂੰ ਪਤਾ ਹੀ ਆਉਂਦੀ ਆਉਂਦੀ ਆ, ਕਿਉਂਕਿ ਨੀਂਦ ਤਾਂ ਸਿਆਣੇ ਕਹਿੰਦੇ ਆ ਵੀ ਕੰਡਿਆਂ ਦੀ ਵੀ ਆ ਜਾਂਦੀ ਆ, ਤੇ ਨੀਂਦ ਦੇ ਅੱਗੇ ਕੋਈ ਜ਼ੋਰ ਨਹੀਂ ਆ। ਲਓ ਵੀ ਮਿੱਤਰੋ, ਫਿਰ ਮਿਲਦੇ ਆ ਆਪਾਂ ਤੁਹਾਨੂੰ ਪੰਪ ਤੇ ਜਾ ਕੇ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਅਲ ਐਨ ਵਾਲੇ ਪੰਪ ਤੇ, ਜਿਹੜਾ 611 ਰੋਡ ਤੇ ਪੰਪ ਆ, E44 ਦੇ E66 ਤੋਂ ਰਾਈਟ ਮਾਰ ਕੇ। ਹੁਣ ਆਪਾਂ ਲਵਾਂਗੇ ਇੱਥੋਂ ਕੌਫੀ ਸ਼ੌਫੀ ਤੇ ਕੌਫੀ ਸ਼ੌਫੀ ਪੀ ਕੇ ਫਿਰ ਦੇਖਾਂਗੇ ਕੌਫੀ ਕਿੱਥੋਂ ਤੱਕ ਲੈ ਕੇ ਜਾਂਦੀ ਆ ਆਪਾਂ ਨੂੰ ਤੇ ਕਿੱਥੇ ਜਾ ਕੇ ਨੀਂਦ ਫਿਰ ਭਾਰੀ ਪੈਂਦੀ ਕੌਫੀ ਦੇ। ਤੇ ਹੁਣ ਆਪਾਂ ਲੈਂਦੇ ਹਾਂ ਗੱਡੀ ਪਾਰਕਿੰਗ ਕਰਕੇ ਕੌਫੀ। ਕੌਫੀ ਪੀ ਕੇ ਤੇ ਫਿਰ ਨਿਕਲਾਂਗੇ ਇੱਥੋਂ ਆਸਤੇ ਆਸਤੇ ਆਪਣੀ ਮੰਜ਼ਿਲ ਵੱਲ ਨੂੰ। ਤੇ ਆਪਾਂ ਹੁਣ ਆ ਗਏ ਹਾਂ ਪਾਰਕਿੰਗ 'ਚ। ਪਾਰਕਿੰਗ 'ਚ ਲਾ ਕੇ ਗੱਡੀ ਤੇ ਫਿਰ ਆਪਾਂ ਦੇਖਦੇ ਹਾਂ ਹੁਣ ਕੌਫੀ ਸ਼ੌਫੀ ਪੀਂਦੇ ਹਾਂ। ਕੌਫੀ ਇਹਨਾਂ ਦੀ ਬਹੁਤ ਸਵਾਦ ਹੁੰਦੀ ਆ ਤੇ ਇਹਦਾ ਕੋਈ ਰੇਟ ਵੀ ਨਹੀਂ ਜ਼ਿਆਦਾ ਤੇ ਟੇਸਟ ਵੀ ਵਧੀਆ ਹੁੰਦਾ ਇਹਨਾਂ ਦਾ। ਜੇ ਮੇਰਾ ਵੀਰ ਭਰਾ ਕਿਸੇ ਨੇ ਇੱਧਰ ਨਹੀਂ ਆਇਆ ਪੰਪ ਦੇ ਇੱਧਰ, ਜਿਹੜੇ ਸਿੱਧੇ ਲੰਘ ਜਾਂਦੇ ਆ, ਤੇ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ ਵੀ 44 ਤੋਂ ਲੈਫਟ ਮਾਰ ਕੇ 600 311 ਤੋਂ E66 road ਤੇ ਪੈ ਗਿਆ। ਅੱਗੇ ਫਿਰ 611 ਨੂੰ ਬਾਈਪਾਸ ਨੂੰ ਰਾਈਟ ਮਾਰ ਕੇ ਤੇ 48 ਐਗਜ਼ਿਟ ਕਰਕੇ ਨਾਲ ਹੀ ਰਾਈਟ ਸਾਈਡ ਤੇ ਪੰਪ ਹੈ। ਇਹ ਹੈਗਾ ਜੀ ਰੈਸਟੋਰੈਂਟ ਵਾਲਿਆਂ ਦਾ ਨਾਂ ਹੈਗਾ ਜੀ, ਰੈਸਟੋਰੈਂਟ ਦਾ ਨਾਂ ਇਜਾਜ਼ਾ। ਜੇ ਮੇਰੇ ਵੀਰ ਕਿਸੇ ਵੀਰ ਭਰਾ ਨੇ ਕੌਫੀ ਸ਼ੌਫੀ ਪੀਣੀ ਹੋਵੇ, ਇੱਥੇ ਆਣ ਕੇ ਕੌਫੀ ਪੀ ਸਕਦਾ। ਆਪਾਂ ਹੁਣ ਚੱਲੇ ਹਾਂ ਕੌਫੀ ਲੈਣ। ਇੱਧਰੋਂ ਟਾਇਰ ਟੂਰ ਚੈੱਕ ਕਰਦੇ ਹਾਂ, ਟਾਇਰ ਟੂਰ ਇਹਦੇ ਗਰਮ ਗੁਰਮ ਤਾਂ ਨਹੀਂ ਹੋ ਗਏ। ਫਿਰ ਆਪਾਂ ਪੀਂਦੇ ਹਾਂ ਕੌਫੀ ਤੇ ਕੌਫੀ ਪੀ ਕੇ ਨਿਕਲਾਂਗੇ ਆਪਣੀ ਮੰਜ਼ਿਲ ਵੱਲ ਨੂੰ।
ਇਹ ਮਿੱਤਰੋ, ਇਹ ਨੌਕ ਦੇ ਪੰਪ ਤੇ ਆ ਲੋਕੇਸ਼ਨ, ਇਹ ਨੌਕ ਦੇ ਪੰਪ ਤੇ। ਜਿਹੜੇ ਵੀਰ ਐਨ ਨੂੰ ਆਉਂਦੇ, ਉਹਨਾਂ ਨੂੰ ਤਾਂ ਚਲੋ ਪਤਾ ਵਾ, ਤੇ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਲੋਕੇਸ਼ਨ ਆਪਾਂ ਦਿੱਤੀ ਆ ਦੱਸ। ਤੇ ਜ਼ਰੂਰ ਇੱਕ ਵਾਰ ਮੇਰੇ ਭਰਾ ਇੱਥੇ ਕੌਫੀ ਪੀ ਕੇ ਜਾਇਓ, ਕੌਫੀ ਬਹੁਤ ਵਧੀਆ ਬਣਾਉਂਦੇ ਆ। ਇਹਨਾਂ ਦਾ ਕੋਈ ਰੇਟ ਵੀ ਨਹੀਂ ਜ਼ਿਆਦਾ, ਰੇਟ ਵੀ ਬਹੁਤ ਘੱਟ ਆ। ਤੇ ਆਪਾਂ ਲੈਂਦੇ ਹੁਣ ਕੌਫੀ। ਕੌਫੀ ਲੈ ਕੇ ਤੇ ਫਿਰ ਆਪਾਂ ਨਿਕਲਦੇ ਹਾਂ ਅਲ ਐਨ ਵੱਲ ਨੂੰ। ਲੈ ਵੀ ਮਿੱਤਰੋ, ਕਰਦੇ ਹਾਂ ਆਪਾਂ ਕੌਫੀ ਆਰਡਰ। हाँ भाई, क्या हाल है? एक मिल्क कॉफ़ी देना।
हाँ?
मिल्क कॉफ़ी एक।
फ्रेश मिल्क कॉफी है?
हाँ जी।
Fresh milk.
Yes.
Fresh milk coffee, fresh milk coffee है।
ਲਓ ਜੀ ਮਿੱਤਰੋ, ਇਹ ਹੈਗਾ ਵਾ, ਮੂੰਹ ਮਾ ਧੋਈਏ ਕਰਾਂ। ਮੂੰਹ ਮਾ ਧੋ ਕੇ ਫਿਰ ਨਿਕਲਦੇ ਹਾਂ ਇੱਥੋਂ। ਕੌਫੀ ਲੈ ਕੇ। ਕੌਫੀ ਬਹੁਤ ਸਵਾਦ ਹੁੰਦੀ ਇਹਨਾਂ ਦੀ, ਬਹੁਤ ਸੋਹਣੀ, ਵਧੀਆ ਸਵਾਦ ਬਣਾਉਂਦੇ ਕੌਫੀ ਇਹ। ਕੌਫੀ ਬੜਾ ਟੇਸਟ ਵਧੀਆ ਹੁੰਦਾ। ਮੇਰੇ ਭਰਾ ਇੱਕ ਵਾਰੀ ਜ਼ਰੂਰ ਪੀ ਕੇ ਜਾਇਓ। ਤੇ
भाई, क्या भाई? भाई?
Fresh milk coffee.
Fresh milk coffee?
ਹਾਂਜੀ, ਹਾਂਜੀ। ਲਓ ਵੀ ਮਿੱਤਰੋ, ਹਲੇ ਲੱਗਣਾ ਟਾਈਮ ਤੇ ਆਪਾਂ ਫਿਰ ਬਹਿੰਦੇ ਹਾਂ ਓਨਾ ਚਿਰ, ਆਪਣੀਆਂ ਮੁੱਛਾਂ ਮਾਛਾਂ ਕਰਦੇ ਹਾਂ ਸੈੱਟ। ਤੇ ਕੌਫੀ ਲੈ ਕੇ ਨਿਕਲਦੇ ਹਾਂ। ਉਹ ਸਾਹਮਣੇ ਕਾਰ 'ਚ ਬੈਠਾ ਇੱਕ ਬਾਈ ਅਰਬੀ ਆ, ਉਹ ਦੇਖਦਾ ਕਿ ਮੁੰਡਾ ਵੀਡੀਓ ਬਣਾਉਣ ਡਿਆ। ਤੇ ਆਪਾਂ ਕਦੇ ਸ਼ੋਅ ਨਹੀਂ ਹੋਣ ਦਿੱਤਾ ਉਹਨੂੰ ਕਿ ਆਪਾਂ ਸੱਚੀ ਵੀਡੀਓ ਬਣਾਉਣ ਡਏ ਕਿ ਕੀ ਕਰਨ ਡਏ ਆ।
ਤੇ ਆ ਜਾ ਭਰਾਵਾ, ਅਸੀਂ ਜਾਣਾ ਬੜੀ ਦੂਰ ਈ, ਘੰਟਾ ਹੀ ਲਾ ਤਾ ਤੂੰ ਤਾਂ। ਤੇ ਆਪਾਂ ਹੁਣ ਨਿਕਲਦੇ ਹਾਂ ਕੌਫੀ ਲੈ ਕੇ ਇੱਥੋਂ। ਅਗਲੀ ਪਾਰਕਿੰਗ ਤੱਕ ਪਹੁੰਚਦੇ ਹਾਂ, ਦੇਖਦੇ ਹਾਂ ਕੀ ਮਾਹੌਲ ਚਾਲ ਆ। ਜਿੱਥੇ ਕੌਫੀ ਸਾਥ ਛੱਡ ਜੂਗੀ, ਨੀਂਦ ਨੇ ਭਾਰੀ ਪੈ ਜਾਣਾ ਤੇ ਮੁੜ ਕੇ ਜਾਵਾਂਗੇ ਸੌਂ। ਰਿਸਕ ਵਾਲਾ ਕੰਮ ਆਪਾਂ ਕਰਨਾ ਨਹੀਂ ਆ, ਨੀਂਦ 'ਚ ਗੱਡੀ ਚਲਾਉਣੀ ਨਹੀਂ। ਕੌਫੀ ਡਈ ਆਪਣੀ ਰੈਡੀ ਹੋਣ। ਕੌਫੀ ਆਪਣੀ ਗਈ ਜੇ ਆ, ਤੇ ਕੌਫੀ ਲੈ ਕੇ ਆਪਾਂ ਹੁਣ ਨਿਕਲਦੇ ਹਾਂ ਇੱਥੋਂ। ਨਾਲੇ ਚਲਾਵਾਂਗੇ ਗੱਡੀ ਤੇ ਨਾਲੇ ਪੀਵਾਂਗੇ ਕੌਫੀ। ਤੇ ਅਸਲ 'ਚ ਟਰੱਕ ਚਲਾਉਂਦੇ ਨਜ਼ਾਰਾ ਆਉਂਦਾ ਕੌਫੀ ਪੀਣ ਦਾ ਵੀ, ਬਹਿ ਕੇ ਤਾਂ ਸਾਰੇ ਪੀ ਲੈਂਦੇ ਆ। ਤੇ ਦੇਖਦੇ ਹਾਂ, ਹਲੇ ਆਇਆ ਨਹੀਂ ਆ। ਬਾਈ ਨੇ ਬਹੁਤ ਟਾਈਮ ਲਗਾ ਦਿੱਤਾ। ਆ ਜਾ ਬਈ ਮਿੱਤਰਾ। ਚੌਂਕੀ ਡੋਰ। ਲਓ ਜੀ, ਆਪਣੀ ਆ ਗਈ ਕੌਫੀ। ਆਪਾਂ ਚੱਲੇ ਹਾਂ ਆਪਣੀ ਰਾਣੀ ਸੁੰਦਰਾ ਦੇ। ਉਹ ਸਾਹਮਣੇ ਖੜਾ ਮਾਮਾ ਜੀ, ਮਾਮਾ ਜੀ ਖੜੇ ਸਾਹਮਣੇ। ਮਾਮਾ ਜੀ ਦੇਖਦੇ ਆ ਵੀ ਕੋਈ ਮੁਰਗੀ ਆਵੇ ਤੇ ਅਸੀਂ ਪਕੜੀਏ। ਉਹ ਸਾਹਮਣੇ ਖੜੇ ਮਾਮਾ ਜੀ ਸਾਹਮਣੇ, ਪਰ ਆਪਾਂ ਉਧਰ ਨੂੰ ਫੋਨ ਨਹੀਂ ਕਰਨਾ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਦੂਜੇ ਪੰਪ ਤੇ। ਤੇ ਆਪਾਂ ਪਹਿਲੇ ਪੰਪ ਤੋਂ ਕੌਫੀ ਲੈ ਕੇ ਪੀਤੀ ਸੀਗੀ, ਅਲ ਐਨ ਵਾਲੇ ਪੰਪ ਤੋਂ। ਤੇ ਕੌਫੀ ਨੇ ਜਿੰਨਾ ਚਿਰ ਅਸਰ ਕੀਤਾ, ਵਿਚਾਰੀ ਨੇ ਜਿੰਨਾ ਆਪਦਾ ਕੰਮ ਸੀ ਉਹਨੇ ਕੀਤਾ, ਕਰਤਾ। ਤੇ ਹੁਣ ਨੀਂਦ ਪੈ ਗਈ ਆ ਕੌਫੀ ਦੇ ਭਾਰੀ, ਤੇ ਆਪਾਂ ਨਹੀਂ ਕਰਨੀ ਸਵਾਰੀ। ਤੇ ਮਿੱਤਰੋ, ਰਿਸਕ ਨਹੀਂ ਲੈਣਾ ਚਾਹੀਦਾ, ਜ਼ਿੰਦਗੀ ਨਹੀਂ ਮਿਲਦੀ ਵਾਰੀ ਵਾਰੀ। ਤੇ ਆਪਾਂ ਹੁਣ ਲੱਗੇ ਆਂ ਇੱਥੇ ਸੌਣ। ਤੇ ਇਹ ਆ ਜੀ ਲਫਾਏ ਵਾਲਾ ਪੰਪ, ਅਲਫਾਏ ਰੋਡ ਤੇ। ਤੇ ਹੁਣ ਆਪਾਂ ਇੱਥੋਂ ਜਿਹੜਾ ਦੂਜਾ ਪੰਪ ਸੀਗਾ, ਉਹ 70 ਕਿਲੋਮੀਟਰ ਪਿੱਛੇ ਰਹਿ ਗਿਆ, 70 ਕਿਲੋਮੀਟਰ ਆਪਾਂ ਅੱਗੇ ਆ ਗਏ ਹਾਂ। ਤੇ ਆਪਾਂ ਹੁਣ ਇੱਥੇ ਕਰਾਂਗੇ ਵਿਸ਼ਰਾਮ, ਸੌਵਾਂਗੇ ਤੇ ਸਵੇਰੇ ਉੱਠ ਕੇ ਆਪਾਂ ਨਿਕਲਾਂਗੇ ਚਾਚੇ ਦੇ ਹੋਟਲ ਵੱਲ ਨੂੰ ਤੇ ਆਪਣੀ ਲੋਕੇਸ਼ਨ ਵੱਲ ਨੂੰ। ਇੱਥੋਂ ਆਪਾਂ ਸਵੇਰੇ ਨਿਕਲਾਂਗੇ ਉੱਠ ਕੇ ਤੇ ਜਾ ਕੇ ਚਾਚੇ ਦੇ ਹੋਟਲ ਤੇ ਪੀਵਾਂਗੇ ਚਾਹ ਤੇ ਨਾਲ ਖਾਵਾਂਗੇ ਪਰੌਂਠਾ। ਚਾਚੇ ਦਾ ਪਰੌਂਠਾ ਬਹੁਤ ਫੇਮਸ ਆ।
ਤੇ ਮਿੱਤਰੋ, ਜ਼ਿੰਦਗੀ 'ਚ ਕਦੇ ਵੀ ਰਿਸਕ ਨਹੀਂ ਲੈਣਾ ਚਾਹੀਦਾ। ਜਦੋਂ ਨੀਂਦ ਆਉਂਦੀ ਆ ਤੇ ਸੌਂ ਜਾਣਾ ਚਾਹੀਦਾ, ਕਿਉਂਕਿ ਇਹ ਕਿਹੜਾ ਇੱਕ ਦਿਨ ਦਾ ਕੰਮ ਆ। ਬੰਦੇ ਨੂੰ ਲਾਲਚ ਤਾਂ ਹੋਵੇ ਨਾ ਵੀ ਆਹ ਇੱਕ ਦਿਨ ਦਾ ਕੰਮ ਆ ਤੇ ਚਲੋ ਕਰਕੇ ਆਪਾਂ ਕੰਮ ਨਿਬੇੜਿਆ। ਸਾਰੀ ਜ਼ਿੰਦਗੀ ਜਿੰਨਾ ਚਿਰ ਸਾਹ ਨਹੀਂ ਮੁੱਕਦੇ, ਓਨਾ ਚਿਰ ਤੇ ਕੰਮ ਚੱਲਦੇ ਰਹਿਣੇ ਆ। ਸੋ ਰਿਸਕ ਨਹੀਂ ਲੈਣਾ ਚਾਹੀਦਾ। ਜਿੰਨੇ ਮੇਰੇ ਭਰਾ ਡਰਾਈਵਰ ਆ, ਇੰਡੀਆ, ਅਰਬ, ਅਮਰੀਕਾ, ਕੈਨੇਡਾ ਜਿੰਨੇ ਵੀ ਆ, ਸੋ ਰਿਸਕ ਨਹੀਂ ਲੈਣਾ ਚਾਹੀਦਾ। ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ, ਠੀਕ ਹੈ ਨਾ? ਲੋਹੇ ਤਾਂ ਸਿੱਧੇ ਹੋ ਜਾਂਦੇ ਆ ਤੇ ਬੰਦੇ ਤੁਹਾਨੂੰ ਪਤਾ ਵੀ ਨਹੀਂ ਸਿੱਧੇ ਹੁੰਦੇ। ਤੇ ਬਾਕੀ ਬਾਬਾ ਮਿਹਰ ਹੀ ਰੱਖੇ, ਇਹੋ ਜਿਹਾ ਕੰਮ ਕਿਸੇ ਦੇ ਨਾ ਹੀ ਪਾਵੇ, ਤੇ ਪਰ ਆਪਣੀ ਸੇਫਟੀ ਰੱਖਣੀ ਚਾਹੀਦੀ ਬੰਦੇ ਨੂੰ ਹਮੇਸ਼ਾ। ਤੇ ਬਾਕੀ ਰੱਬ ਦੇ ਹੱਥ ਵੱਸ ਹੁੰਦਾ। ਤੇ ਉਹ ਆਪਾਂ ਜਿਹੜੀ ਪਿੱਛੇ ਵੀਡੀਓ ਬਣਾਈ ਸੀਗੀ ਆ, ਜਿੱਥੋਂ ਆਪਾਂ ਕੌਫੀ ਲਈ, ਉਹਦੇ ਵਿੱਚ ਆਵਾਜ਼ ਬੜੀ ਆਉਂਦੀ ਸੀਗੀ, ਪਤਾ ਨਹੀਂ ਲੱਗਾ। ਤੇ ਉੱਥੇ ਆਪਾਂ ਲੋਕੇਸ਼ਨ ਦੱਸ ਰਹੇ ਸੀ ਉਹ ਵੀਡੀਓ ਵਿੱਚ ਵੀ ਇਹ ਲੋਕੇਸ਼ਨ ਕਿੱਥੇ ਆ, ਵੀ ਉਹ ਵੀ ਕੌਫੀ ਬੜੀ ਟੇਸਟ ਬਣਾਉਂਦੇ ਆ। ਤੇ ਜੇ ਕਿ ਮੇਰੇ ਵੀਰ ਭਰਾ ਨੇ ਕਿਸੇ ਨੇ ਕੌਫੀ ਉੱਥੋਂ ਪੀਣੀ ਹੋਵੇ ਤੇ ਆਪਾਂ 44 ਤੋਂ, 311 ਵਾਲੇ 44 ਤੋਂ ਲੈਫਟ ਕਰਕੇ E66 road ਤੇ ਚੜ੍ਹ ਕੇ ਆਪਾਂ ਰਾਈਟ ਮਾਰਦੇ ਆਂ 611 ਨੂੰ, ਬਾਈਪਾਸ ਨੂੰ। ਤੇ ਆਪਾਂ ਜਦੋਂ ਆਪਾਂ ਰਾਈਟ ਮਾਰ ਕੇ ਥੋੜ੍ਹਾ ਅੱਗੇ ਆਉਣੇ ਆ ਤੇ ਅੱਗੇ 48 ਐਗਜ਼ਿਟ ਹੁੰਦਾ ਆ, 48 ਤੋਂ ਅੱਗੇ ਜਿਹੜਾ ਵੱਜਦਾ ਰਾਈਟ ਅੰਦਰੋਂ ਪੰਪ ਨੂੰ। ਤੇ ਉੱਥੇ ਪੰਪ ਤੇ ਕੌਫੀ ਦਿੰਦੇ ਬਹੁਤ ਵਧੀਆ, ਬਹੁਤ ਸਵਾਦ ਕੌਫੀ ਹੁੰਦੀ ਹੈ, ਉਂਝ ਵੀ ਰੇਟ ਵੀ ਜਾਇਜ਼ ਹੁੰਦਾ ਉਹਨਾਂ ਦਾ। ਤੇ ਆਪਾਂ ਦੇਖੋ ਪੀ ਗਏ ਕੌਫੀ, ਤੇ ਕੌਫੀ ਵਿਚਾਰੀ ਹੁਣ ਜਿੰਨਾ ਕੁ ਇਹਨੇ ਅਸਰ ਆਪਦਾ ਕੀਤਾ ਵਾ, 70-80 ਕਿਲੋਮੀਟਰ ਆਪਾਂ ਆ ਗਏ ਆ। ਆਪਾਂ ਹੁਣ ਲੱਗੇ ਆ ਸੌਣ ਤੇ ਸਵੇਰੇ ਆਪਾਂ ਇੱਥੋਂ ਨਿਕਲਾਂਗੇ। ਅੱਗੇ ਰਹਿ ਗਿਆ ਵਾ, 1.5 ਘੰਟੇ ਦਾ ਰਾਹ ਗਿਆ ਦੋਵਾਂ ਦਾ, ਮੰਨ ਕੇ ਚੱਲੋ ਵੀ 70-80 ਕਿਲੋਮੀਟਰ ਅੱਗੇ ਰਹਿ ਗਿਆ ਚਾਚੇ ਦਾ ਹੋਟਲ ਅਲ ਖਜਨੀ ਰੋਡ ਤੇ। ਜਿਹੜੇ ਮੇਰੇ ਵੀਰ ਭਰਾ ਜਾਂਦੇ ਆ ਨਚਾਲਾਂ ਵਾਲੇ ਉੱਧਰ, ਜਿਹੜੇ ਮੇਰੇ ਵੀਰ ਉੱਧਰ ਨੂੰ ਜਾਂਦੇ ਆ ਨਚਾਲਾਂ ਵਾਲੇ, ਸੀਮੈਂਟ ਫੈਕਟਰੀ ਤੋਂ ਲੋਡ ਕਰਕੇ ਲਿਆਉਂਦੇ, ਉਹ ਤੇ ਸਾਰੇ ਜਾਂਦੇ ਡੇਲੀ। ਤੇ ਜਿਹੜੇ ਮੇਰੇ ਵੀਰ ਨਹੀਂ ਕਦੀ ਗਏ ਚਾਚੇ ਦੇ ਹੋਟਲ ਤੇ, ਚਾਚਾ ਬਹੁਤ ਫੇਮਸ ਆ, ਤੇ ਉਹ ਵੀ ਮੇਰੇ ਵੀਰ ਜਾ ਕੇ ਵੇਖਣ ਇੱਕ ਵਾਰੀ, ਬਹੁਤ ਵਧੀਆ ਰੋਟੀ ਪਾਣੀ ਸਾਰਾ ਕੁਛ ਵਧੀਆ ਹੁੰਦਾ, ਉਹਨਾਂ ਦਾ ਵੀ ਰੇਟ ਬਹੁਤ ਜਾਇਜ਼ ਆ। ਸੋ ਚਲੋ ਮਿੱਤਰੋ, ਗੁੱਡ ਨਾਈਟ ਤੇ ਗੁੱਡ ਮਾਰਨਿੰਗ, ਆਪਣਾ ਦੋਵੇਂ ਕੰਮ ਇੱਕ ਹੀ ਆ, ਕਿਉਂਕਿ 11:30 ਨਿਕਲੇ ਆ ਗੁੱਡ ਨਾਈਟ ਟਾਈਮ ਤੇ ਹੁਣ ਗੁੱਡ ਮਾਰਨਿੰਗ ਹੋ ਗਿਆ ਵਾ। ਤੇ ਟਾਈਮ ਹੋ ਗਿਆ 4:47 ਹੋ ਗਏ ਆ, ਮਾਰਨਿੰਗ ਹੋ ਹੀ ਗਈ, ਦਿਨ ਚੜ੍ਹ ਗਿਆ। ਤੋ ਚਲੋ ਮਿੱਤਰੋ, ਸਤਿ ਸ੍ਰੀ ਅਕਾਲ। ਚਲੋ ਮਿਲਦੇ ਹਾਂ ਫਿਰ ਸਵੇਰੇ ਚਾਚੇ ਦੇ ਹੋਟਲ ਤੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ? ਤੇ ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਚਾਚੇ ਦੇ ਹੋਟਲ ਤੇ। ਤੇ ਇੱਥੋਂ ਹੁਣ ਕਰਾਂਗੇ ਆਪਣੀ ਪੇਟ ਪੂਜਾ, ਫਿਰ ਅੱਗੇ ਚੱਲਾਂਗੇ ਆਪਣੀ ਲੋਕੇਸ਼ਨ ਤੇ। ਲੋਕੇਸ਼ਨ ਆਪਣੀ ਹੈਗੀ ਆ ਇੱਥੋਂ ਕੋਈ, ਰੱਬ ਤੁਹਾਡਾ ਭਲਾ ਕਰੇ, 70, 75, 80 ਕਿਲੋਮੀਟਰ ਆ। ਤੇ ਨਵੀਂ ਲੋਕੇਸ਼ਨ ਆ, ਬਾਕੀ ਜਾ ਕੇ ਦੇਖਦੇ ਆ ਕੀ ਕਰਦੇ ਆ।
ਤੇ ਕਈ ਲੋਕੇਸ਼ਨਾਂ ਉੱਦਾਂ ਤਕਰੀਬਨ ਅਲ ਐਨ ਦੀਆਂ ਜਿੰਨੀਆਂ ਲੋਕੇਸ਼ਨਾਂ ਛੇਤੀ ਖਾਲੀ ਕਰ ਹੀ ਦਿੰਦੇ ਆ, ਜੇ ਨਾ ਕਰਨਗੇ ਤਾਂ ਫਿਰ ਨੋ ਐਂਟਰੀ ਤਾਂ ਪੈਣੀ ਪੱਕੀ, ਫਿਰ ਨੀਂਦਾਂ ਪੂਰੀਆਂ ਉੱਥੇ ਕਰਨੀਆਂ ਪੈਣੀਆਂ। ਤੇ ਨੋ ਐਂਟਰੀਆਂ ਵੀ ਦੋ ਆ ਨਾ, ਜੇ ਇੱਥੋਂ ਨਿਕਲ ਗਏ ਤਾਂ ਅੱਗੇ ਸ਼ਾਰਜੇ ਵਾਲੀ ਪੈ ਜਾਣੀ ਆ। ਉਹੀ ਗੱਲ ਆ ਵੀ ਉਹ ਕਹਿੰਦੇ ਹੁੰਦੇ ਨਾ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜ੍ਹੀ। ਇਹ ਗੱਲ ਉਹ ਆ ਵੀ ਇੱਕ ਇੱਥੋਂ ਦੀ ਨੋ ਐਂਟਰੀ ਨਿਕਲ ਗਈ ਤੇ ਫਿਰ ਆਪਾਂ ਨੂੰ ਪੈ ਜਾਣੀ ਆ ਉਹ ਦੁਬਈ ਸ਼ਾਰਜੇ ਵਾਲੀ। ਆਹ ਦੇਖੋ, ਚੈੱਕ ਕਰੋ ਤੁਸੀਂ ਵਿਊ। ਕਈ ਲੋਕੀ ਕਹਿ ਦਿੰਦੇ ਆ ਲੈ ਦੁਬਈ 'ਚ ਰੁੱਖ ਨਹੀਂ ਹੈਗੇ, ਗਰਮੀ ਬੜੀ ਆ। ਦੇਖੋ ਕਿੱਦਾਂ ਹਰਿਆਲੀ ਭਰਿਆ। ਤੇ ਬਾਕੀ ਦੇਖਦੇ ਹਾਂ, ਕਰਦੇ ਹਾਂ ਪੇਟ ਪੂਜਾ, ਤੇ ਪੇਟ ਪੂਜਾ ਕਰਕੇ ਤਾਂ ਫਿਰ ਆਪਾਂ ਨਿਕਲਦੇ ਹਾਂ ਆਪਣੀ ਮੰਜ਼ਿਲ ਵੱਲ ਨੂੰ। ਤੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਚਾਲ। ਨਵੀਂ ਲੋਕੇਸ਼ਨ ਆ, ਨਵੀਂ ਲੋਕੇਸ਼ਨ ਦਾ ਵੀ ਪੰਗਾ ਹੁੰਦਾ ਵਾ, ਸੌ ਵੇਖਣਾ ਪੈਂਦਾ, ਪਾਰਕਿੰਗਾਂ ਸੌ, ਰੋਡ ਮਮਨੂ, ਰੋਡ ਬੰਦ, ਦੇਖਣਾ ਪੈਂਦਾ ਨਵੀਆਂ ਲੋਕੇਸ਼ਨਾਂ 'ਤੇ। ਇੱਥੇ ਦਾ ਦੁਬਈ ਯਾਰ ਤੁਹਾਨੂੰ ਪਤਾ, ਜਿਹੜੇ ਜਿਹੜੇ ਵੀਰ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਹੀ ਆ। ਤੇਰੇ ਮੁਖਾਲਫੇ ਤੇ ਮੁਖਾਲਫਾ ਆਉਂਦਾ ਮੁੜ ਕੇ, ਨੋ ਪਾਰਕਿੰਗ ਦਾ ਮੁਖਾਲਫਾ, ਰੋਡ ਮਮਨੂ ਦਾ ਮੁਖਾਲਫਾ, ਇੱਦਾਂ ਮੁਖਾਲਫੇ ਆਉਂਦੇ ਮੁੜ ਕੇ ਇੱਥੇ। ਤੇ ਅੱਛਾ, ਇੱਥੋਂ ਵਾਲਿਆਂ ਨੂੰ ਤੇ ਦੁਬਈ ਵਾਲਿਆਂ ਨੂੰ ਤੇ ਰੋਡ ਮਾਰ ਜਾਂਦੇ ਆ, ਮੁਖਾਲਫੇ ਮਾਰ ਜਾਂਦੇ ਆ ਤੇ ਜਾਂ ਨੋ ਐਂਟਰੀਆਂ ਮਾਰ ਜਾਂਦੀਆਂ। ਬਸ ਉੱਦਾਂ ਦੀ ਨਿੱਕੀ ਜਿਹੀ ਦੁਬਈ ਆ ਤੇ ਪਤੰਦਰਾਂ ਨੇ ਆੜੀਆਂ ਆੜੀਆਂ ਨੋ ਐਂਟਰੀਆਂ ਲਾਈਆਂ। ਤੇ ਚਲੋ ਵੀ ਮਿੱਤਰੋ, ਆਪਾਂ ਚੱਲਦੇ ਹਾਂ, ਟਰੱਕ ਕਰੀਏ ਬੰਦ ਤੇ ਆਪਾਂ ਚੱਲਦੇ ਹਾਂ ਚਾਚੇ ਦੇ ਹੋਟਲ ਵੱਲ ਨੂੰ। ਚਾਚੇ ਦੇ ਹੋਟਲ ਤੁਹਾਨੂੰ ਕਰਾਉਣੇ ਦਰਸ਼ਨ, ਆਇਓ ਫਿਰ। ਆਹ ਵੀ ਮਿੱਤਰੋ, ਪਹਿਲਾਂ ਕਰੀਏ ਟਾਇਰ ਟੂਰ ਚੈੱਕ, ਜੇ ਗਰਮ ਗੁਰਮ ਤਾਂ ਨਹੀਂ ਹੋਏ। ਫਿਰ ਆਪਾਂ ਚੱਲਦੇ ਹਾਂ ਚਾਚੇ ਦੇ ਹੋਟਲ ਵੱਲ ਨੂੰ, ਤੁਹਾਨੂੰ ਕਰਾਉਣੇ ਚਾਚੇ ਦੇ ਹੋਟਲ ਦੇ ਦਰਸ਼ਨ। ਗਰਮ ਤਾਂ ਉੱਦਾਂ ਹੋਏ ਆ ਮਾੜੇ ਮਾੜੇ, ਗਰਮੀ ਆ ਨਾ ਤਾਂ ਕਰਕੇ। ਤੇ ਚਲੋ ਵੀ ਮਿੱਤਰੋ, ਚੱਲੀਏ ਚਾਚੇ ਦੇ ਹੋਟਲ ਵੱਲ ਨੂੰ, ਤੁਹਾਨੂੰ ਕਰਾਉਣੇ ਚਾਚੇ ਦੇ ਹੋਟਲ ਦੇ ਦਰਸ਼ਨ। ਵਿਊ ਚੈੱਕ ਕਰੋ, ਵਿਊ ਚੈੱਕ ਕਰੋ ਚਾਚੇ ਦੇ ਹੋਟਲ ਦਾ। ਉਹ ਪਤੰਦਰਾ ਬਾਹਲੀ ਜੋੜ ਕੇ ਲਾਈ, ਉਹ ਫਿਰ ਲੰਘ ਲੈਣ ਦੇ ਕਿਸੇ ਨਾ ਕਿਸੇ ਨੂੰ। ਆਹ ਲਓ ਜੀ ਚਾਚੇ ਦੇ ਹੋਟਲ ਦਾ ਵਿਊ। ਮੁਸਤਫਾ ਰੈਸਟੋਰੈਂਟ ਦਾ ਨਾਮ ਆ ਤੇ ਪਰ ਮੁਸਤਫਾ ਹੈ ਨਹੀਂ, ਹਲਕਾ ਜਿਹਾ ਵਾ ਸਿਰਫ ਉਹਦਾ ਇਹ ਨਾਂ ਹੀ ਰੱਖਿਆ ਉਹਨਾਂ ਮੁਸਤਫਾ ਰੈਸਟੋਰੈਂਟ। ਆਹ ਲਓ ਵੀ ਕਰੋ ਚੈੱਕ ਦਰਸ਼ਨ ਚਾਚੇ ਦੇ ਹੋਟਲ ਦੇ।
ਫਿਰ ਮੈਂ ਰਾਤ ਨੂੰ ਆਇਆ, ਫਿਰ ਚੰਗੇ ਮੈਂ ਦਿੱਤੇ ਨਾ ਮਰੋੜੇ ਖਾ ਕੇ।
ਨਹੀਂ ਭਲਾ ਜੀ,
ਜਦੋਂ ਤੂੰ
ਕਰੋ ਚੈੱਕ
ਬਾਅਦ ਜਦੋਂ ਮੈਨੂੰ ਆ ਕੇ ਹੱਥ ਤੇ
ਕਰੋ ਚੈੱਕ।
ਬਾਦਲ ਮਾਰਿਆ ਨਾ, ਤੇ ਤੂੰ ਕਿਹਾ ਮੈਨੂੰ
ਆਹ ਖੜੇ ਆਪਣੇ ਚਾਚਾ ਜੀ ਬੈਠੇ ਆ, ਇਹ ਸਾਰਿਆਂ ਦੇ ਚਾਚਾ ਜੀ ਆ। ਤੇ ਚਲੋ ਵੀ ਮਿੱਤਰੋ, ਫਿਰ ਮਿਲਦੇ ਆ।
Te voy a dejar, me duele el
ਹਾਂਜੀ, ਲਓ ਪਹੁੰਚ ਗਏ ਫਾਈਨਲੀ ਆਪਾਂ ਲੋਕੇਸ਼ਨ ਤੇ। ਤੇ ਆਹ ਆਪਣੀ ਖੜੀ ਰਾਣੀ ਸੁੰਦਰਾ, ਇਹ ਆਪਣੀ ਲੋਕੇਸ਼ਨ ਆ। ਇੱਥੇ ਅਰਬੀਆਂ ਦੇ ਵਿਲੇ ਵੁਲੇ ਆ ਤੇ ਬਹੁਤ ਮੁਸ਼ਕਲ ਨਾਲ ਲੱਭੀ ਲੋਕੇਸ਼ਨ। ਤੇ ਦਿੱਤਾ ਹੈਗਾ ਪੇਪਰ, ਹੁਣ ਦੇਖੋ ਕਦੋਂ ਕਰਦੇ ਆਫਲੋਡ। ਆਫਲੋਡ ਕਰਾ ਕੇ ਤੇ ਫਿਰ ਨਿਕਲਾਂਗੇ। ਇੱਕ ਨੋ ਐਂਟਰੀ ਵੀ ਪੈ ਜਾਂਦੀ ਨਾ ਇੱਥੇ, ਜੇ ਨੋ ਐਂਟਰੀ ਤੋਂ ਪਹਿਲਾਂ ਪਹਿਲਾਂ ਕਰ ਦੇਣਗੇ ਤਾਂ ਸਹੀ ਆ, ਨਹੀਂ ਤਾਂ ਫਿਰ ਲਾ ਕੇ ਪੜਦੇ ਫਿਰ ਸੌਂਦੇ ਆ ਟੌਰ ਨਾਲ। ਤੇ ਚਲੋ ਵੀ ਮਿੱਤਰੋ, ਫਿਰ ਮਿਲਦੇ ਆ ਅਗਲੇ ਵਲੌਗ 'ਚ। ਜੇ ਵੀਡੀਓ ਵਲੌਗ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।